ਇੱਕ ਪਾਸਤਾ ਸੀ ਉਹਨਾਂ ਨਾਲ ਲੜ ਰਹੇ ਬੜੀ ਮੰਤਪਾਗੀ ਗੱਲ ਹੈ ਦੂਜੇ ਪਾਸੇ ਬੀਜੇਪੀ ਇਸ ਮੌਕੇ ਨੂੰ ਦੇਖ ਕੇ ਕਿਉਂ ਉਧਰ ਲੜ ਰਹੇ ਨੇ ਹਰ ਦੂਜੇ ਤੀਜੇ ਦਿਨ ਬੀਬੀ ਐਮਬੀ ਰਿਹਾਰੀ ਇੱਥੇ ਭੇਜ ਦਿੰਦੀ ਹੈ ਜੀ ਫੱਟਾ ਖੋਲਾਂਗੇ ਇਹ ਮਜ਼ਾਕ ਬਣਾ ਲਿਆ ਇਹਨਾਂ ਨੇ ਮੇਰਾ ਤੀਜੀ ਵਾਰ ਮੈਨਾਂ ਮਰੇ ਇੱਥੇ ਆਣਾ ਹੋ ਗਿਆ ਇੱਕ ਹਫ਼ਤੇ 'ਚ ਦੱਸ ਦੇਣਾ ਚਾਹ। ਮਤਲਬ ਤੁਸੀਂ ਇੰਨੇ ਜ਼ਿਆਦਾ ਪੰਜਾਬ ਦੇ ਵਿਰੋਧੀ ਹੋਗੇ ਕਿ ਪੰਜਾਬ ਨੂੰ ਤੁਸੀਂ ਹਿੱਸਾ ਨਹੀਂ ਮੰਨਦੇ ਦੇਸ਼ ਦਾ ਅੱਜ ਫੇਰ ਆ ਗਈ ਤੜਕੀ ਉਹ ਮੈਂ ਅੱਜ ਕਿਤੇ ਹੋਰ ਜਾਣਾ ਸੀ ਮੈਨੂੰ ਇੱਥੇ ਆਉਣਾ ਪਿਆ ਕਿਉਂਕਿ ਇਹ ਲੜਾਈ ਵੀ ਬਹੁਤ ਵੱਡੀ ਹੈ ਕਦੇ ਲੋਹਾਂਡ ਜਾਵੜਦੇ ਆ ਅਸੀਂ ਉੱਥੋਂ ਪਾਣੀ ਖੋਲ੍ਹਾਂਗੇ ਮਤਲਬ ਬੱਚਿਆਂ ਦੀ ਤਰ੍ਹਾਂ ਨਾ ਲੜਦੇ ਆ ਨਾ ਕੋਈ ਹਾਈ ਕੋਰਟ ਦਾ ਆਰਡਰ ਹੈ ਨਾ ਕੋਈ ਕਿਤੇ ਕਿਸ ਕਿਤੇ ਕਾਗਜ਼ ਤੇ ਲਿਖਿਆ ਹੋਵੇ ਕਿ 4500 ਕਿਸੇ ਨੂੰ ਛੱਡ ਦੋ ਐਡਵਾਈਸ ਕੀਤਾ ਗਿਆ 2 ਤਰੀਕ ਨੂੰ ਐਡਵਾਈਸ ਆਰਡਰ ਨਹੀਂ ਕੀਤਾ ਗਿਆ ਸੁਪਰੀਮ ਕੋਰਟ ਨੇ ਕਿਹਾ 2 ਤਰੀਕ ਦਾ ਫੈਸਲਾ ਲਾਗੂ ਕਰ ਦਿਓ ਉੱਥੇ ਤਾਂ ਕਿਤੇ ਐਡਵਾਈਸ ਹੈ ਹੀ ਨਹੀਂ ਆਪਣਾ ਆਰਡਰ ਹੈ ਹੀ ਨਹੀਂ ਕਿਵੇਂ ਲਾਗੂ ਕਰਦੀ ਕੋਈ ਜਦੋਂ ਆਰਡਰ ਹੀ ਹੈ ਨਹੀਂ ਕੀ ਲਾਗੂ ਕਰਦੀ ਅਸੀਂ ਮਾਸਲ ਅੱਜ ਵੀ ਉਸੇ ਗੱਲ ਤੇ ਅੜੇ ਰਹੇ ਜਦੋਂ ਕੋਲਣਾ ਹੈ ਪਾਣੀ ਮੌਕੇ ਤੇ ਦਿ ਲੋ ਸੀ ਕਿ ਸਾਡਾ ਆਰਡਰ ਹੈ ਜੀ ਸਾਨੂੰ ਪਾਣੀ ਕੋਲਣਾ ਦਿਓ ਸਾਡੇ ਕੋਲੇ ਸਾਡੇ ਕੋਲ ਆਰਡਰ ਹੀ ਹੈ ਕਿੱਥੇ ਸੀ ਅਡਾ ਦਿਖਾ ਹਾਈ ਕੋਰਟ ਦਾ ਹਾਈ ਕੋਰਟ ਦਾ ਆਰਡਰ ਦਿਖਾ ਅਸੀਂ ਕੋ ਜਵਾਕਾਂ ਅਸੀਂ ਸਰਕਾਰ ਬਰੂ ਲੜ ਰਹੇ ਆ ਅਸੀਂ ਐਵੇਂ ਐਵੇਂ ਕਰ ਦਾਂਗੇ ਵੀ ਇਹ ਗਲਤ ਹੈ ਕਿੱਥੇ ਨੇ ਹਾਈ ਕੋਰਟ ਦੇ ਆਰਡਰ ਕੇ ਪਾਣੀ ਛੱਡੋ ਉਹ ਮੀਟਿੰਗ ਜਿਹੜੀ ਦੋ ਤਰੀਕ ਵਾਲੀ ਸੀਗੀ ਉਹਦੇ ਮਿਨਟਸ ਹੈ ਨਹੀਂ ਉਹ 9 ਤਰੀਕ ਨੂੰ ਇੱਕ ਗਿੱਧੜ ਚਿੱਠੀ ਜੀ ਬਣਾ ਲਏ ਉਤੋਂ 9 ਤਰੀਕ ਨੂੰ 2 ਤਰੀਕ ਦੇ ਮਿੰਟਸ ਨਹੀਂ ਹੈਗੇ ਉਹਦੇ ਸਾਡੇ ਇਰੀਗੇਸ਼ਨ ਦੇ ਸੈਕਟਰੀ ਕ੍ਰਿਸ਼ਨ ਕੁਮਾਰ ਤੇ ਸਾਡੇ ਚ ਕੈਪ ਸਿਨਾ ਸਾਡੇ ਚੀਫ ਸੈਕਟਰੀ ਉੱਥੇ ਤੇ ਡੀਜੀਪੀ ਮੌਜੂਦ ਸੀ ਉੱਥੇ ਕੋਈ ਸਾਈਨ ਨਹੀਂ ਹੋਏ ਹੋਏ ਇਹਨਾਂ ਦੇ ਕਿਸੇ ਦੇ ਵੀ ਸਾਈਨ ਨਹੀਂ ਉੱਥੇ ਸੋ ਇਹ ਹਰ ਰੋਜ਼ ਇਸ ਤਰ੍ਹਾਂ ਦੀਆਂ ਹਰਕਤਾਂ ਕਰਦੇ ਆ ਮੈਂ ਬੀਬੀਐਮਬੀ ਨੂੰ ਤੇ ਬੀਜੇਪੀ ਨੂੰ ਖਾਸ ਤੌਰ ਤੇ ਕਿਉਂਕਿ ਇੱਕੋ ਗੱਲ ਹੈ ਦੋਨਾਂ ਦੀ ਉਹਨੂੰ ਮੈਂ ਪਹਿਲੇ ਤਾਂ ਮੈਂ ਸਲਾਹ ਦਿੰਦਾ ਸੀ ਹੁਣ ਮੈਂ ਉਹਨਾਂ ਨੂੰ ਵਾਰਨ ਕਰਦਾ ਚੇਤਾਵਨੀ ਦਿੰਦਾ ਕਿ ਬਾਰ ਬਾਰ ਇੱਥੇ ਆ ਕੇ ਲਾਅ ਐਂਡ ਆਰਡਰ ਡਿਸਟਰਬ ਕਰਨ ਦੀ ਕੋਸ਼ਿਸ਼ ਨਾ ਕਰੋ ਜੇ ਕੋਈ ਇੱਥੇ ਕੋਈ ਨੁਕਸਾਨ ਹੋ ਗਿਆ ਕੋਈ ਜਾਨੀ ਕੋਈ ਮਾਲੀ ਜਾਂ ਕੋਈ ਇੱਥੇ ਵਾਇਲੈਂਸ ਹੋ ਗਈ ਤਾਂ ਉਹਦਾ ਜ਼ਿੰਮੇਵਾਰ ਬੀਜੇਪੀ ਤੇ ਬੀਬੀਐਮਬੀ ਹੋਊਗੀ ਸਰ ਇਹ ਲਿਖਤੀ ਆਰਡਰ ਕਰ ਦਿੱਤਾ ਗਿਆ ਜੀ ਬੀਬੀਐਮਬੀ ਨੂੰ ਵੀ ਜੇ ਕੋਈ ਜਾਨੀ ਨੁਕਸਾਨ ਹੁੰਦਾ ਜਾਂ ਡਾਊਨ ਆਊਟ ਦੀ ਸਥਿਤੀ ਨਾਲ ਜਿਹੜਾ ਕੋਈ ਪੰਗਾ ਲੈਂਦਾ ਹੈ ਅਸੀਂ ਆਲਰੇਡੀ ਉਹਨਾਂ ਨੂੰ ਚਿੱਠੀ ਲਿਖ ਚੁੱਕੇ ਹਾਂ ਕਿ ਹਰ ਰੋਜ਼ ਨਾ ਜਾ ਕੇ ਉੱਥੇ ਪੰਗੇ ਲੋ ਇਹ ਵੀ ਸੈਂਸਿਟਿਵ ਜ਼ੋਨ ਹੈ ਬਲੈਕਆਊਟ ਹੋਇਆ ਕੀਤਾ ਹੋਇਆ ਕੀ ਉਹ ਬਲੈਕਆਊਟ ਚਾ ਕੇ ਖੋਲਣਗੇ ਸਰ ਉਹ ਨਹੀਂ ਫਿਰ ਜਿਹੜਾ ਸੀ ਤਾਂ ਉਹ ਪਾਈਚਾ ਕੋਲ ਤੇ ਪਾਦਾ ਫੌਜਦਾਰ ਜੀ ਸੀਗੇ ਤੁਸੀਂ ਕਰ ਲੋ ਪਛਾਣੋ ਬੈਠੇ ਨੇ ਨਹੀਂ ਫਿਰ ਤੁਸੀਂ ਕਹਿੰਦੇ ਕੋਰਟ ਨਾਲ ਆਰਡਰ ਨਹੀਂ ਦਿੱਤੇ ਫਿਰ ਕੋਰਟ ਉਹ ਕੋਰਟ ਨਹੀਂ ਕਹਿੰਦਾ ਐਫੀਡੇਵਿਟ ਦਿਓ ਐਫੀਡੇਵਿਟ ਚ ਕੀ ਦਿੱਤਾ ਉਹਨਾਂ ਨੇ ਅਨ ਆਈਡੈਂਟੀਫਾਈਡ ਮੋਬ ਹੈ ਭੀੜ ਹੈ ਮੈਂ ਕੀ ਕਰਾਂ ਅੜਦੇ ਅੜਦੇ ਪਿੰਡਾਂ ਦੇ ਲੋਕ ਨੇ ਮਾਨ ਸਾਹਿਬ ਕਾਨੂੰਨੀ ਵਿਚਾਰਾ ਜੀ ਤੁਹਾਡੇ ਕੋਲ ਕੋਈ ਸੁਪਰੀਮ ਕੋਰਟ ਦੇ ਵਿੱਚ ਸਮੂਦੇ ਤੇ ਸੁਪਰੀਮ ਕੋਰਟ ਚ ਤਾਂ ਤਾਂ ਜਾਈਏ ਜੇ ਕੋਈ ਸਾਨੂੰ ਆਰਡਰ ਹੋਇਆ ਹੋਵੇ ਕਿ ਕਿਹੜੇ ਕਿਹੜੇ ਆਰਡਰ ਨੂੰ ਚੈਲੰਜ ਕਰੀਏ ਸੁਪਰੀਮ ਕੋਰਟ ਚ ਹੈ ਹੀ ਨਹੀਂ ਜਦੋਂ ਕੋਈ ਆਰਡਰ ਪਾਣੀ ਛੱਡਣ ਦਾ ਮਾਨ ਸਾਹਿਬ ਤੁਸੀਂ ਜੇ ਕਿ ਖੱਟਰ ਸਾਹਿਬ ਦੇ ਆਰਡਰ ਤੇ BBMP ਦੀ ਬਾਰ ਬਾਰ ਇਹਦਾ ਖੱਟਰ ਸਾਹਿਬ ਕਰ ਰਹੇ ਆ ਖੱਟਰ ਸਾਹਿਬ ਜਿੱਦ ਮਣਾ ਕੇ ਬਹਿ ਗਿਆ ਬਿਜਲੀ ਮੰਤਰੀ ਹੈ ਮਾਨ ਸਾਹਿਬ ਤੁਹਾਡੇ ਕੋਲ ਇੱਕ ਸਪੈਸ਼ਲ ਪੈਕੇਜ ਤਾਂ ਪੰਜਾਬ ਹਮੇਸ਼ਾ ਹੀ ਜ ਲੜਾਈ ਲੱਗ ਜਾਂਦਾ ਹੈ ਹਮੇਸ਼ਾ ਮੂਰੇ ਰਹਿੰਦਾ ਹੈ ਸਪੈਸ਼ਲ ਪਾਕੇਜ ਦੀ ਮੰਗ ਵੀ ਕੀਤੀ ਗਈ ਹੈ ਸਪੈਸ਼ਲ ਬਾਅਦ ਚ ਲੈ ਲਾਂਗੇ ਸਾਡੇ ਵਾਲਾ ਤਾਂ ਰਹਿਣ ਦਿਓ ਇਹ ਤਾਂ ਸਾਡਾ ਖੋਈ ਜਾਂਦੇ ਜਿਹੜਾ ਹੈਗਾ ਸਾਡੇ ਕੋਲੇ ਪੈਕੇਜ ਦੇਣ ਦੀ ਗੱਲ ਤਾਂ ਛੱਡੋ ਜੀ ਸਾਡੇ ਤੋਂ ਜੋ ਚੀਜ਼ਾਂ ਖੋਈ ਜਾਂਦੇ ਨੇ ਹਾਂ ਮਾਨਵਤਾ ਦੇ ਆਧਾਰ ਤੇ ਦੇ ਵੀ ਰਹੇ ਹਾਂ ਕੱਲ ਰਾਤ ਆਰਮੀ ਵੱਲੋਂ ਰਾਜਸਥਾਨ ਗਵਰਨਮੈਂਟ ਨੂੰ ਚਿੱਠੀ ਲਿਖੀ ਗਈ ਕਿਉਂਕਿ ਉਹ ਉੱਥੇ ਨੇ ਉਹ ਕਿ ਗੰਗਾਨਗਰ ਪੀਕਾ ਨੇਰ ਜਸਲਮੀਰ ਚ ਬਹੁਤ ਜ਼ਿਆਦਾ ਭਾਰੀ ਗਿਣਤੀ ਚ ਫੌਜ ਲਾਈ ਹੋਈ ਹੈ ਪੀਣ ਵਾਲੇ ਪਾਣੀ ਦੀ ਲੋੜ ਹੈ ਤਾਂ ਉਹਨਾਂ ਨੇ ਸਾਨੂੰ ਚਿੱਠੀ ਲਿਖੀ ਅਸੀਂ ਰਾਤੋ ਰਾਤ ਛੱਡਤਾ ਜੀ ਆਪਦੇ ਹਿੱਸੇ ਚ ਆਰਮੀ ਵਾਸਤੇ ਕਿੰਨਾ ਪਾਣੀ ਆਰਮੀ ਵਾਸਤੇ ਜੀ ਕਿੰਨਾ 5500 ਕਿਉਸੇ 5000 ਉਹਨਾਂ ਦਾ ਰਾਜਸਥਾਨ ਫੀਡਰ ਚ ਬਣਦਾ ਕਿਉਂਕਿ ਰਾਜਸਥਾਨ ਫੀਡਰ ਦੀ ਰਿਪੇਅਰ ਚੱਲਦੀ ਸੀ ਜ਼ੀਰੋ ਜਾ ਰਿਹਾ ਸੀ ਉਹਨਾਂ ਨੇ ਮਿਲਟਰੀ ਨੇ ਰਿਪੇਅਰ ਜਿਹੜੀ ਪ੍ਰੀਪੌਨ ਕਰਾ ਲਈ ਤੇ ਉਹਨਾਂ ਨੇ 500 ਐਕਸਟਾ ਮੰਗੇ 500 ਪੰਜਾਬ ਦੇ ਹਿੱਸੇ ਚੋਂ ਦਿੱਤਾ ਅਸੀਂ ਆਰਮੀ ਵਾਸਤੇ ਦੇਸ਼ਿਤ ਵਾਸਤੇ ਸਾਡਾ ਖੂਨ ਵੀ ਹਾਜ਼ਰ ਹੈ ਪਾਣੀ ਦੀ ਕਿਹੜੀ ਗੱਲ ਪਰ ਆਂ ਚੀਜ਼ ਗਲਤ ਹੈ ਜਿਹੜੀ ਜਿਹੜੀ ਇਹ ਇਲੀਗਲੀ ਲੈ ਕੇ ਜਾ ਰਹੇ ਸਾਬ ਜੇਕਰ ਹੁਣ ਕੋਈ BBMP ਦਾ ਅਧਿਕਾਰੀ ਅੱਜ ਤੋਂ ਬਾਅਦ ਇੱਥੇ ਆਉਂਦਾ ਹੈ ਪਾਣੀ ਰਿਲੀਜ਼ ਕਰਾਉਂਦਾ ਉਹ ਆ ਉਹ ਸਵਾਰੀ ਆਪਣੇ ਸਮਾਨ ਦੀ ਆਪ ਜਿੰਮੇਵਾਰ ਹੋਊਗੀ ਕਿਉਂਕਿ ਕਈ ਵਾਰ ਬੈਂਸਾਹਬ ਨੇ ਵੀ ਕਹਿ ਦਿੱਤਾ ਵੀ ਜੇਕਰ BBMP ਦੇ ਅਧਿਕਾਰੀ ਆਉਂਦਾ ਹੈ ਤਾਂ ਉੱਤੇ ਪਰਚਾ ਦਰਜ ਕੀਤਾ ਜਾਵੇ ਨਹੀਂ ਉਹ ਤਾਂ ਹੋਰ ਦੇਖਾਂਗੇ ਹੁਣ ਫਿਰ ਉਹਨਾਂ ਨੇ ਹੱਦ ਹੋ ਗਈ ਇਹਨਾਂ ਦੀ ਉਹ ਸਾਡੇ ਵੀ ਸਬਰਦਾਨ ਧਿਆਨ ਲੈਂਦੇ ਨੇ ਹਰ ਰੋਜ਼ ਇਹ ਜਿਉ ਉਹ ਜਿੱਦੀ ਨੇ ਤਾਂ ਜਿੱਦੇ ਚ ਪੰਜਾਬੀ ਵੀ ਮੰਨੇ ਗਏ ਨੇ ਠੀਕ ਹੈ ਜਿਲ੍ਹਾ ਪ੍ਰਸ਼ਾਸਨ ਜਿਸ ਟਾਈਮ ਨਾ ਲਾਂਦਾ ਹੈ ਦੇ ਉਹ ਆਰਡਰ ਦੀ ਕਾਪੀ ਨਹੀਂ ਮੰਗਦੇ ਵੀ ਸਾਨੂੰ ਆਰਡਰ ਮੰਗਦੇ ਆ ਜੀ ਉਹ ਕਹਿੰਦੇ ਨਹੀਂ ਸਾਡੇ ਕੋਲ ਹੈਗੀ ਹੈਗੀ ਤੁਸੀਂ ਨਾਲ ਚਲੋ ਨਾਲ ਚਲੇ ਆ ਜਾਂਦੇ ਨੇ ਕੋਈ ਦਿਨ ਦੀ ਕਾਪੀ ਮੈਂ ਮੁੱਖ ਮੰਤਰੀ ਨੂੰ ਦਿਖਾਉਣਗੇ ਬੀਬੀਐਮਬੀ 60% ਸਾਡਾ ਹਿੱਸਾ ਹੈ ਕੀ ਉਹਨਾਂ ਦਾ ਫਰਜੀ ਮੰਨਦਾ ਪਹਿਲਾਂ ਮੁੱਖ ਮੰਤਰੀ ਨੂੰ ਕਾਲ ਕਰਨ ਕਿ ਅੱਜ ਅਸੀਂ ਉੱਥੇ ਜਾਣਾ ਚਾਹੁੰਦੇ ਹਾਂ ਜੀ ਉਸ ਤੋਂ ਬਾਅਦ ਮੈਂ ਦੱਸੂਗਾ ਵੀ ਕੀ ਹਾਲਾਤ ਨੇ ਇੱਥੇ ਸਿੱਧੀ ਆ ਜਾਂਦੇ ਨੇ ਮੁੱਖ ਮੰਤਰੀ ਤਾਂ ਮਗਰਮਗਰ ਹੋਣਾ ਪੈਂਦਾ ਜੀ ਵੀ ਉੱਥੇ ਆ ਗਏ ਚਲੋ ਚਲੀਏ ਇਧਰੋਂ ਚਲੀਏ ਜਦੋਂ ਪਤਾ ਲੱਗਾ ਉਹ ਚੱਲੇ ਹੋਏ ਨੇ ਫਿਰ ਕਹਿੰਦੇ ਨਿਕਲੀ ਹੁਣ ਚਲੋ ਦਿੱਥੋਂ ਚਲੀਏ BBMP ਦੇ ਖਾਤਮੇ ਦੀ ਤੁਸੀਂ ਗੱਲ ਕੀਤੀ ਸੀ ਇਸ ਸਰਫਾਤ ਦੇ ਵਿੱਚ ਨਹੀਂ ਉਹ ਤਾਂ ਹੁਣ ਇਵਨ ਅਸੀਂ ਤਾਂ ਜੇ ਵੀ ਚਿੱਠੀ ਲਿਖੀ ਉਹਨਾਂ ਨੂੰ ਕਿ ਭਾਈ 21 ਤਰੀਕ ਵਾਲਾ ਬੰਡਰ ਮੱਤ ਮੀਟਿੰਗ ਬੁਲਾ ਲਓ ਉਹ ਨਾ ਭੁੱਲ ਜਾਈਓ ਇਸ ਚੱਕਰ ਚ ਉਹਦੇ ਵਾਸਤੇ ਤਾਂ ਮੀਟਿੰਗ ਬੁਲਾ ਲਓ ਕਿ ਕਿੰਨਾ ਕਿੰਨਾ ਦੇਣਾ ਹੈ 21 ਤਰੀਕ ਨੂੰ ਦੋ ਦੋਨੇ ਸੇਟਾਂ ਨੂੰ ਬਾਕੀਆਂ ਨੂੰ ਪੰਜਾਬ ਨੂੰ ਉਹਦੀ ਮੀਟਿੰਗ ਬੁਲਾਉਣੀ ਭੁੱਲ ਗਏ ਜਿਹੜੀ ਮੇਨ ਹੈ ਇਦਾਂ ਲ ਚੱਕਰਾਂ ਚ ਪਏ ਹੋਏ ਨੇ ਮੈਂ BBMP ਦੇ ਚੇਅਰਮੈਨ ਸਾਹਿਬ ਨੂੰ ਕਹਿਣਾ ਤਰਪਾਟੀ ਸਾਹਿਬ ਤੁਸੀਂ ਇੱਕ ਵਾਰੀ ਗੁਸਤਾਖੀ ਕਰ ਲਈ ਤੁਸੀਂ ਰਾਜਪਾਲ ਬਣਨ ਦੀ ਕੋਸ਼ਿਸ਼ ਕਰ ਰਹੇ ਹੋ ਜਾਂ ਕੁਝ ਉਹਨਾਂ ਦੇ ਨਜ਼ਰਾਂ 'ਚ ਵੱਡੇ ਕੋਈ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਕਿ ਅਸੀਂ ਪੰਜਾਬ ਨੂੰ ਵੀ ਐ ਕਹਦੇ ਨਾ ਇਹ ਤੁਹਾਡੀ ਗਲਤ ਫਹਿਨੀ ਹੈ ਇੱਕ ਵਾਰੀ ਤੁਸੀਂ ਇੱਥੇ ਆ ਕੇ ਦੇਖ ਲਿਆ ਦੂਜੀ ਵਾਰੀ ਇੱਕ ਵਾਰ ਤਾਂ ਹੁਣ ਪੰਜਾਬ ਪੁਲਿਸ ਨੇ ਉਹਨਾਂ ਨੂੰ ਸੇਫਲੀ ਹਰ ਕਰ ਕਿੰਨਾ ਚਿਰ ਪੰਜਾਬ ਪੁਲਿਸ ਵੀ ਕਰੀ ਜਾਊਗੀ ਲੋਕ ਜਿਆਦਾ ਇਕੱਠੇ ਹੋ ਜਾਂਦੇ ਨੇ ਹੁਣ ਮਾਲਵੇ 'ਚੋਂ ਵੀ ਆਉਣ ਲੱਗ ਗਏ ਲੋਕ ਹੁਣ ਪਾਣੀ ਤਾਂ ਉੱਥੇ ਤੱਕ ਹੀ ਜਾਂਦਾ ਹੈ ਨਾ ਸੋ ਇਸ ਕਰਕੇ ਇਤਰਾਉਂ ਦੀ ਕੋਸ਼ਿਸ਼ ਨਾ ਕਰੋ ਮੈਂ ਤੁਹਾਨੂੰ ਕਹਿਣਾ ਕੰਟੈਂਪਟ ਆਫ ਕੋਰਟ ਹੈ ਜੋ ਹੈ ਮੇਰੇ ਤੇ ਬਾਦੋ ਜਿਹੜੀ ਪੌਣੀਆ ਮੈਸੇਜ ਆ ਤੱਕ ਪਹੁੰਚਿਆ ਹੈ ਕਿਹੜੇ ਵਜੂਤਾ ਹਾਲਾਤ ਭਾਰਤ ਤੇ ਪਾਕਿਸਤਾਨ ਦੇ ਬਣਨੇ ਨੇ ਉਹਦੇ ਕਿਤੇ ਨਾ ਕਿਤੇ ਗਰਭ ਦੇ ਵਿੱਚ ਜਿਹੜਾ ਇਹ ਜਾਣਵਤੀ ਸਾਰਾ ਮੈਂ ਤਾਂ ਉਹੀ ਤਾਂ ਕਹਿਣਾ ਕਿ ਉਹ ਸ਼ਾਇਦ ਇਹ ਦੇ ਉਹਨਾਂ ਨੂੰ ਇਹ ਗਲਤਫहमी ਹੋ ਗਈ ਪੰਜਾਬੀਆਂ ਦਾ ਧਿਆਨ ਉਧਰ ਹੋ ਗਿਆ ਹੁਣ ਇਧਰੋਂ ਕਰ ਲਈ ਇਹ ਕਰਨ ਦੀ ਜ਼ਰੂਰਤ ਹੈ ਇੰਟਰਨੈਸ਼ਨਲ ਬਾਰਡਰ ਤੇ ਲੜਾਈ ਚੱਲ ਰਹੀ ਹੈ ਤੇ ਤੁਸੀਂ ਆਦੇ ਇੰਟਰਨਲ ਮਸਲੇ ਬਾਅਦ ਚ ਕਰ ਲਿਓ ਆਈਪੀਐਲ ਵੀ ਰੋਕ ਹੀ ਦਿੱਤਾ ਠੀਕ ਹੈ ਸਕੂਲ ਵੀ ਤਾਂ ਕਾਲਜ ਬੰਦ ਕਰਤੇ ਪ੍ਰੀਖਿਆਵਾਂ ਮਾਂ ਲੇਟ ਕਰਤੀਆਂ ਤੇ ਆਹ ਨਹੀਂ ਲੇਟ ਕਰ ਸਕਦੇ 20 ਤਰੀਕ ਨੂੰ ਵੈਸੀ ਹੀ ਮਿਲ ਜੂਗਾ ਜੀ ਕਿੰਨੇ ਦਿਨ ਰਹਿ ਕੇ 20 ਤਰੀਕ ਚ ਫਿਰ 10 ਵੀ ਕਿੱਥੇ ਰਹਿ ਗਏ 20 ਦੀ ਰਾਤ ਨੂੰ ਦੇ ਦਾਂਗੇ ਇਹਨਾਂ ਨੂੰ ਪਾਣੀ ਸੀਐਮ ਸਾਹਿਬ ਜਿਹੜੇ ਫਾਇਰ ਦੇ ਫਾਰੇ ਜਿਹੜਾ ਸੀ ਇੰਸਪਾਇਰ ਫੁਲਕਾ ਦੇ ਦੇਖੋ ਇਹ ਤਾਂ ਇੰਨਾ ਇੰਟਰਨੈਸ਼ਨਲ ਲੈਵਲ ਤੇ ਗੱਲ ਹੋਈ ਹੈ ਪਰ ਅਸੀਂ ਸਾਡੀ ਕੋਈ ਇਸ ਤਰ੍ਹਾਂ ਦੀ ਟਿੱਲ ਨਹੀਂ ਹੋਊਗੀ ਕਿ ਅਸੀਂ ਵੇਸਲੇ ਹੋ ਜਾਈਏ ਅਸੀਂ ਬਾਰਡਰਾਂ ਤੇ ਵੀ ਸਾਡੀ ਸੇਮ ਤਿਆਰੀ ਹੈ ਸਾਡੇ ਜਿਹੜੇ ਐਂਟੀ ਡਰੋਨ ਸਿਸਟਮ ਫਿੱਟ ਹੋਣੇ ਨੇ ਉਹ ਵੀ ਸਾਨੂੰ ਅਪਰੂਵ ਲਾ ਗਈ ਉਹ ਵੀ ਕਰਾਂਗੇ ਤੇ ਸਾਡੀ ਮੌਕ ਡ੍ਰਿਲ ਬਲੈਕਆਊਟ ਜੇ ਸਾਰਾ جاری ਰਹੂਗਾ ਕਿਉਂਕਿ ਅਸੀਂ ਉਹਨਾਂ ਤੇ ਯਕੀਨ ਨਹੀਂ ਕਰ ਸਾਡੇ ਉਹਨਾਂ ਨੇ ਬਹੁਤ ਵਾਰੀ ਪਾਕਿਸਤਾਨ ਨੇ ਡਿਚ ਕੀਤਾ ਪੰਜਾਬੀਆਂ ਨੂੰ ਇਸ ਗੱਲ ਦਾ ਪਤਾ ਹੈ ਉਹਨਾਂ ਦੇ ਸੁਭਾਅ ਦਾ ਤੋਂ ਇਸ ਕਰਕੇ ਪੰਜਾਬੀ ਹਮੇਸ਼ਾ ਮੂਰੇ ਰਹਿਣਗੇ ਔਰ ਸਾਡੇ ਵੱਲੋਂ ਕੋਈ ਢਿੱਲ ਨਹੀਂ ਹੋਊਗੀ ਕਿ ਉਹਨਾਂ ਨੇ ਸੀਜ਼ਫਾਇਰ ਕਰਤਾ ਤੇ ਆਪਾਂ ਵੇਸਲੇ ਹੋ ਜਾਈਏ ਤੇ ਉਹ ਫੇਰ ਦੁਬਾਰਾ ਇਸ ਤਰ੍ਹਾਂ ਦਾ ਕੋਈ ਅਟੈਕ ਕਰ ਦੇਣ ਸੋ ਸਾਡੇ ਵੱਲੋਂ ਹਰ ਤਿਆਰੀ ਜਿਹੜੀ ਪਹਿਲਾਂ ਤੋਂ ਪਲਾਨ ਕੀਤੀ ਗਈ ਆ ਉਹ ਆਨ ਰੌਂਗ ਸੀਐਮ ਸਰ ਹਰਿਆਣੇ ਦੇ ਇਲੈਕਸ਼ਨਾਂ ਦੇ ਵਿੱਚ ਕਦੇ ਇਹ ਵੀ ਗੱਲ ਕਹੀ ਗਈ ਸੀ ਕਿ ਕਦੇ ਕੋਈ ਗੱਲ ਨਹੀਂ ਕਹੀ ਨਹੀਂ ਕਹੀ ਜੋ ਮੌਜੂਦਾ ਹਾਲਾਤਾਂ ਦੇ ਮੱਦੇ ਨਜ਼ਰ ਬੀਬੀਐਮਪੀ ਦਾ ਪੁਨਰਗਠਨ ਕਦੋਂ ਤੋਂ ਕਿਹੜਿਆ ਸਟਾਰਟ ਹੋ ਨਹੀਂ ਦੇਖੋ ਜੀ ਜਦੋਂ ਇਹਨਾਂ ਦਾ ਅਸੀਂ ਤਾਂ ਉੱਥੇ ਲੈ ਕੇ ਆਵਾਂਗੇ ਨਾ ਜਦੋਂ ਇਹਨਾਂ ਨੇ ਮੀਟਿੰਗ ਕੀਤੀ ਕਿ ਪਹਿਲਾਂ ਤਾਂ ਇਹਨੂੰ ਇਹਨੂੰ ਭੰਗ ਕਰੋ 1968 ਦੇ ਕਾਨੂੰਨ ਲਾਗੂ ਕਰੀ ਬੈਠੇ 1968 ਦੇ ਵਿੱਚ ਭਾਜੀ ਤੁਸੀਂ ਇੱਥੋਂ ਜਿਵੇਂ ਲੰਘਦੇ ਹੋਵੋਗੇ 베ਰੀਆਂ ਇੱਥੇ ਮਲੇ ਇੱਥੇ ਪਤਾ ਨਹੀਂ ਕੀ ਕੀ ਉਹ ਠਾਠ ਵਾਲੇ ਹਾਲਾਤ ਹੈਗੇ ਨੇ ਹੁਣ ਹਾਂਜੀ ਇੱਥੇ ਕਿਤੇ ਇੰਨੀ ਕਲੋਨੀਆਂ ਕਿੱਥੇ ਕੱਟੀਆਂ ਨੇ ਛਾੜ ਕਿੱਥੇ ਹੈ ਹੁਣ ਸ਼ਹਿਰਾਂ ਦੇ ਸ਼ਹਿਰ ਵੱਧ ਗਏ ਪਾਣੀ ਦੀ ਡਿਮਾਂਡ ਵੱਧ ਗਈ ਹਰਿਆਣੇ ਦੀ ਵੀ ਵੱਧ ਗਈ ਹੋਊਗੀ ਪਰ ਘਟੋ ਘਟਾ ਅਸੀਂ ਜਦੋਂ 6 ਮਹੀਨੇ ਪਹਿਲਾਂ ਕਹਿੰਦੇ ਰਿਆਂ ਕਿ ਆਪਣਾ ਪਾਣੀ ਤੁਸੀਂ ਸੰਜਮ ਨਾਲ ਇਸਤੇਮਾਲ ਕਰੋ ਤੁਹਾਨੂੰ ਇੰਨੇ ਮਿਲੂਗਾ ਨਹੀਂ ਹਟੇ ਪਹਿਲਾਂ ਨਹੀਂ ਆਤਾ ਪਈਆਂ ਅਸੀਂ 31 ਮਾਰਚ ਤੱਕ ਪਾਣੀ ਖਤਮ ਕਰਕੇ ਲਿਓ ਜੀ ਸਾਨੂੰ ਹੋਰ ਦਿਓ ਬੀਬੀਐਮ ਨੂੰ 5 ਦਿਨਾਂ ਦਾ 50 ਦਾ ਸਟੈਂਡ ਸਪਸ਼ਟ ਰਹੂਗਾ ਬਿਲਕੁਲ ਸਪਸ਼ਟ ਰਹੂਗਾ ਜੀ ਬੀਬੀਐਮ ਵੀ ਦਾ ਪੁਨਰਗਠਨ ਕਰੋ ਨਵੇਂ ਸਬਦਾਨ ਮੁਤਾਬਕ ਲਿਖੋ ਬੀਬੀਐਮ ਵੀ ਸਤਲੁਜ ਰਾਵੀ ਹਰਿਆਣਾ ਤੇ ਰਸਤਾ ਨੇ ਚ ਕੀ ਕਰਦੇ ਨੇ ਫਿਰ ਕਿਹੜੇ ਪਾਸੇ ਲੱਗਦੇ ਨਾਲ ਉਹ ਸਾਡੇ ਇੱਥੇ ਮੈਨੂੰ ਦੱਸ ਦੋ ਕਿ ਕੋਈ ਇੰਚੀ ਇੰਚ ਵੀ ਨਾ ਉਹਨੂੰ ਕੋਰ ਹੈ ਰੇਪੀਰੀਨ ਬਣਾ ਰੱਖਿਆ ਜੀ ਦੱਸੋ ਮੈਨੂੰ ਤੇ ਜਦੋਂ ਪੰਜਾਬ ਤੇ ਹਰਿਆਣਾ ਇਕੱਠੇ ਸੀ ਪੰਜਾਬ ਸੀ ਸਾਰਾ ਵੱਡਾ ਉਦੋਂ ਯਮਨਾ ਚ ਹਿੱਸਾ ਸੀ ਪੰਜਾਬ ਦਾ ਜਦੋਂ ਹਰਿਆਣਾ ਲੱਗੋ ਗਿਆ ਹਰਿਆਣੇ ਦਾ ਯਮਨਾ ਚ ਰੱਖ ਲਿਆ ਪੰਜਾਬ ਦਾ ਕਹਿੰਦੇ ਰਾਵੀ ਦਾ ਵੀ ਦਿਓ ਉਹਨਾਂ ਨੂੰ ਹਰਿਆਣੇ ਨੂੰ ਤੇ ਸਾਨੂੰ ਸਾਨੂੰ ਫਿਰ ਯਮਨਾ ਚੋਂ ਲੈ ਦੋ ਨਾਲੇ ਯਮਨਾ ਚੋਂ ਆਪ ਲਈ ਜਾਂਦੇ ਮਤਲਬ ਏਡਾ ਕਿਡਾ ਉਹਨਾਂ ਦਾ ਏਰੀਆ ਜਿਹਾ ਕਿ ਖੇਤੀ ਤਾਂ ਆਪਣੇ ਨਾਲ ਹੀ ਕਰਦੇ ਨੇ ਕੋਈ ਉਹ ਕੋਈ ਕਿਸੇ ਹੋਰ ਪਲਾਨ ਦਿੱਤਾ ਨਹੀਂ ਹੈਗੇ ਵੀ ਉਹਨਾਂ ਦਾ ਮੌਸਮ ਹੋ ਰਿਹਾ ਹੈ ਠੀਕ ਹੈ ਨਾ 1 ਜੂਨ ਨੂੰ ਅਸੀਂ ਝੋਨਾ ਲਾਉਣਾ ਹੈ ਅਸੀਂ ਵੀ 15 ਦਿਨ ਪਹਿਲਾਂ ਕਰਤਾ ਕਿਉਂਕਿ ਅਸੀਂ ਕਿਹਾ ਵੀ ਚਲੋ ਦੇਖਦੇ ਆ ਵੀ ਸ਼ਾਇਦ 15 ਦਿਨ ਜੂ ਤੋਂ ਪਹਿਲਾਂ ਆਊਗਾ ਤਾਂ ਵੈਸਟਰਨ ਹਵਾਵਾਂ ਆਉਣਗੀਆਂ ਜਿਹੜਾ ਧੂਆਂ ਜੰਮੂਗਾ ਨਹੀਂ ਤੇ ਜਾਂ ਮਤਲਬ ਇੱਧਰ ਉੱਧਰ ਨਿਕਲ ਜਾਊਗਾ ਤੇ ਦੇਖਦੇ ਆ ਕਰਕੇ ਟਰਾਈ ਸਾਨੂੰ ਤਾਂ ਪਾਣੀ ਹੋਣਾ ਚਾਹੀਦਾ ਜੀ ਨਹਿਰਾਂ 'ਚ ਕਿਉਂਕਿ 15 ਦਿਨਾਂ ਨੂੰ ਤਾਂ ਪਹੁੰਚੂਗਾ ਉਹ ਟੇਲਾਂ ਤੱਕ ਤੋਂ ਸਾਨੂੰ ਅਸੀਂ ਇੱਧਰੋਂ ਉਹ ਕਰ ਰਹੇ ਹਾਂ ਝੋਨਾ ਸਾਡੇ ਨਾਲ ਹੀ ਲਾਉਣਗੇ ਉਹ 1 ਜੂਨ ਤੋਂ ਬਾਅਦ ਤੇ 20/ਜੂਨ ਨੂੰ 12 13 ਜੂਨ ਨੂੰ ਕਿਉਂ ਚਾਹੀ 12 ਮਈ ਨੂੰ ਕਿਉਂ ਚਾਹੀਦਾ ਉਹਨਾਂ ਨੂੰ ਪਾਣੀ ਸੋ ਇੱਥੇ ਮੈਂ ਫਿਰ ਦੁਬਾਰੇ ਤੁਹਾਡੇ ਦੁਆਰਾ ਇਹ ਇਹਨੂੰ ਹੈਡਲਾਈਨ ਬਣਾ ਲਿਓ ਭਾਵੇਂ ਮੈਂ ਇਹ ਕਹਿਣਾ ਚਾਹੁੰਨਾ ਜ਼ਿੰਮੇਵਾਰੀ ਨਾਲ ਕਹਿਣਾ ਚਾਹੁੰਨਾ ਕਿ BBMB ਦਾ ਕੋਈ ਅਧਿਕਾਰੀ ਇੱਥੇ ਆ ਕੇ ਲਾਅ ਐਂਡ ਆਰਡਰ ਨੂੰ ਭੰਕਰ ਦੀ ਕੋਸ਼ਿਸ਼ ਨਾ ਕਰੇ ਨਹੀਂ ਤਾਂ ਫਿਰ ਉਹ ਜੋ ਵੀ ਇੱਥੇ ਕੋਈ ਵਾਇਲੈਂਸ ਹੋ ਗਿਆ ਜਾਂ ਕੋਈ ਲਾਅ ਐਂਡ ਆਰਡਰ ਦੀ ਸਥਿਤੀ ਹੋ ਗਈ ਜਾਂ ਕੋਈ ਤਾਂ ਉਹਦੇ ਵਾਸਤੇ BJP ਪਲੱਸ BBMB ਇਹ ਜ਼ਿੰਮੇਵਾਰ ਹੈ ਸਰ BBMP ਕੋਲ 10000 ਕਰੋੜ ਰੁਪਏ ਦੀ ਸਚਾਈ ਵਿਭਾਗ ਦੀ ਜ਼ਮੀਨ ਜਿਹੜੀ ਹੈਗੀ ਇਹਨਾਂ ਨੇ ਕਬਜ਼ਾ ਕੀਤਾ ਹੋਇਆ ਹੈ। ਇਹਦੀ ਜਾਣਕਾਰੀ ਤੇ ਜਦੋਂ ਜੋ ਹਿਸਾਬ ਹੋਣ ਲੱਗੇ ਫਿਰ ਸਾਰਾ ਹੋਊਗਾ। ਜਦੋਂ ਇੱਕ ਮੋਟਰ ਚੋਰ ਫੜ ਲੈਂਦੇ ਆ ਨਾ 15-20 ਮੋਟਰਾਂ ਮੰਨ ਜਾਂਦਾ ਉਹ 4-5 ਟਰਾਂਸਫਾਰਮਰ ਮੰਨ ਜਾਂਦਾ ਵਿਊਚੋ ਤੇਲ ਕੱਢਿਆ ਸੀ। ਠੀਕ ਹੈ ਨਾ ਉਹ ਤਾਂ ਹੁਣ ਜਦੋਂ ਗੱਲ ਆ ਗਈ ਵੀ ਆਓ ਹਿਸਾਬ ਕਰੀਏ ਉਦੋਂ ਵੱਲ ਆ ਆਊਗਾ ਵਿੱਚ ਸਾਰਾ। ਕੀ ਕਿੰਨੇ ਕਬ ਜ਼ਮੀਨ ਕਿੰਨੀ ਹੈ ਤੁਹਾਡੇ ਕੋਲੇ ਮਿਲ ਕੇ ਕੋਈ ਮੋਟਾ ਜਿਹੜਾ ਟੇਕ-ਅਪ ਕਰੋਗੇ ਪੁੰਦਰਗਠ ਹੁੰਦਾ ਜਿਹੜਾ ਦੀਦੀ ਉਹ ਤਾਂ ਖੂਗਈ ਸਾਰਾ ਕੁਝ ਹੋਊਗਾ ਜੀ ਇਹ ਤਾਂ ਐ ਚਲ ਐ ਤੱਕ ਚੱਲਣਾ ਨਹੀਂ ਕੰਮ ਤਾਂ ਅਗਲੇ ਸਾਲ ਫੇਰ ਆ ਜਾਣਗੇ ਜੇ ਇਸ ਵਾਰ ਇਹਨੂੰ ਆਤਪਾਤੀ ਇਹ ਤਾਂ ਅਗਲੀ ਵਾਰ ਕਹਿਣਗੇ ਜੀ ਹਰਿਆਣਾ ਤੇ ਪੰਜਾਬ ਆਪਣਾ ਰਾਜਸਥਾਨ ਦੇ ਵੋਟਾਂ ਪਾ ਲੀਆਂ ਦੋ ਇੱਕ ਨਾਲ ਪੰਜਾਬ ਦਾ 1 ਲੱਖ ਕਿਊਸਕ ਪਾਣੀ ਸਾਨੂੰ ਆਇਆ ਕਰੂਗੇ ਇੱਥੇ ਫੇਰ ਆਇਆ ਕਰਨਗੇ ਇਹਦੇ ਤਾਂ ਆਤਪੈ ਜੂਗੇ ਇਹਨਾਂ ਨੂੰ ਖੂਨ ਮੂਹ ਨੂੰ ਲੱਗ ਜੂਗਾ ਜਨਾਬ ਸੋ ਇਸ ਕਰਕੇ ਇਟਸ ਨੋਟ ਪੋਸੀਬਲ ਜਿੰਨਾ ਜਰਾ ਅਸੀਂ ਹੈਗੇ ਇੱਥੇ ਅਸੀਂ ਤਾਂ ਨਹੀਂ ਫਿਰ ਨਾ 21 ਤਰੀਕ ਤੱਕ ਜਾਰੀ ਰਹੇਗਾ ਜੀ ਅਸੀਂ ਤਾਂ ਖਤਮ ਕਰਨ ਨੂੰ ਫਿਰਦੇ ਆ ਜੀ ਜ਼ੋਨ ਸੈਂਸਿਟਿਵ ਹੈ ਉਹ ਤਾਂ ਉਦੋਂ ਆਉਂਦੇ ਨੇ ਜਦੋਂ ਉਹ ਆ ਜਾਂਦੇ ਨੇ ਉਹ ਇੱਥੇ ਕੀ ਕਰਨ ਆਉਂਦੇ ਨੇ ਬੀਬੀਐਮਬੀ ਵਾਲੇ ਮੈਨੂੰ ਸਮਝ ਨਹੀਂ ਆ ਮੁੱਖ ਮੰਤਰੀ ਸਾਹਿਬ 2 ਤਰੀਕ ਨੂੰ ਇਹ ਤੁਸੀਂ ਜਿਹੜੀ ਲੜਾਈ ਲੜਦੇ ਵੇ ਇਹ ਮੁੱਕ ਜਾਣੀ ਹੈ ਤੁਸੀਂ ਰਾਖੀ ਕਰਦੇ ਵੇ 60% ਕੋਟਾ ਇੱਥੇ ਬੀਬੀਐਮਬੀ ਕੋਲ ਆਪਣੇ ਪੰਜਾਬ ਦੇ ਮਲਾਜ਼ਮਾਂ ਦਾ ਬੜੇ ਲੰਬੇ ਅਸਤੇ ਤੋਂ ਪਿੱਛੇ ਆ ਸਰਕਾਰਾਂ ਨੇ ਕਦੀ ਭਰਿਆ ਨਹੀਂ ਮਲਾਜ਼ਮ ਚਲੇ ਗਏ ਕਾਰਖਾਨੇ ਹੋ ਗਏ ਸਭ ਕੁਝ ਉਜੜ-ਬੁਜੜ ਗਿਆ ਇਹ ਅਜੀਟੇਸ਼ਨ ਖਤਮ ਹੋਣ ਤੋਂ ਬਾਅਦ ਕੀ ਟੁੱਟੇਗਾ 100% ਨਹੀਂ ਜਦੋਂ BBMP ਆਪਾਂ ਨੇ ਜਿਹੜਾ ਉਹ ਦੁਬਾਰਾ ਪੁਨਰਗਠਨ ਹੋ ਗਿਆ ਫਿਰ ਤਾਂ 100% ਹੀ ਆਪਣੇ ਆਉਣਗੇ ਅਸੀਂ ਆਪਣੇ ਦਰਿਆਵਾਂ ਦੀ ਰਾਖੀ ਨਹੀਂ ਕਰ ਸਕਦੇ ਸੀਐਨ ਸਾਹਿਬ ਜਿਹੇ ਹੱਦਾਂ ਦੀ ਰਾਖੀ ਕਰ ਸਕਦੇ ਹਾਂ ਅਸੀਂ ਇਹ ਪਾਣੀਆਂ ਦੀ ਰਾਖੀ ਨਹੀਂ ਕਰ ਸਕਦੇ ਕਰਾਂਗੇ ਅਸੀਂ ਇਹਦੇ ਪਾਣੀ ਦੀ ਰਾਖੀ ਹੁਣ ਵੀ ਤਾਂ ਕਰ ਹੀ ਰਹੇ ਹਾਂ ਜੀ ਜੀ BBMP ਦਾ ਪੁਨਰਗਠਨ ਕਦ ਤੱਕ ਸੰਭਾਵਨਾ ਹੈ ਕਿ ਮੈਂ ਉਹੀ ਗੱਲ ਕਹਿਣਾ ਜੀ ਡਰਾਫਟਿੰਗ ਡਰਾਫਟਿੰਗ ਤੇ ਟਾਈਮ ਲੱਗੂਗਾ ਵੀ ਪਹਿਲਾਂ 20 ਤਰੀਕ ਵਾਲੀ ਮੀਟਿੰਗ ਤਾਂ ਬੁਲਾ ਲੈਣਾ ਠੀਕ ਹੈ ਉਹ ਭੁੱਲ ਗਏ ਮਨ ਲਾ ਦੇ ਵਿੱਚ ਫਿਰ ਕੋਰਟਾਂ ਜਾਣਗੇ ਆ ਜਿਹੜਾ ਜਿਹੜਾ ਕੋਰਟ ਚ ਫਿਰਦੇ ਨੇ ਤੀਜੇ ਦਿਨ ਜਿਹੜਾ ਉਹਦਾ ਵਕੀਲ ਕਰਦੇ ਨੇ ਉਹਦਾ 60% ਫੀਸ ਸਾਨੂੰ ਦੇਣੀ ਪਊਗੀ ਪੰਜਾਬ ਅਸੀਂ ਆਪਦੇ ਵਿਰੁੱਧ ਵਕੀਲ ਕਰ ਰਹੇ ਹਾਂ ਮਤਲਬ ਸੋ ਅਸੀਂ ਤਾਂ ਇਹਦੇ ਪੈਸੇ ਵੀ ਰੋਕਾਂਗੇ ਜੀ ਆਰਡੀਐਫ ਤਾਂ ਦਿੰਦੇ ਅਸੀਂ ਬੀਬੀਐਮਬੀ ਦਾ ਕਿਉਂ ਦਈਏ ਹਿਸਾਬ ਦਿਓ ਪਹਿਲਾਂ ਆਡਿਟ ਕਰਾਮਾ ਆਡਿਟ ਕਰਾਮਾ ਆਡਿਟ ਕਰਾਵਾਂਗੇ ਸਾਰਾ ਕਿੱਥੇ ਕਿੱਥੇ ਪੈਸੇ ਵਰਤੇ ਨੇ ਇਹ ਤਾਂ ਐਸ਼ ਪ੍ਰਸਤੀ ਦਾ ਇੱਕ ਸਾਧਨ ਬਣ ਗਿਆ ਬਸ ਸੀਐਮ ਸਾਹਿਬ ਤੁਹਾਡਾ ਇੱਕ ਸੁਪਨਾ ਹੈਗਾ ਨੰਗਲ ਨੂੰ ਟੂਰਿਸਟ ਹੱਬ ਬਣਾਣਾ ਇਹਦੇ ਬਾਰੇ ਵੀ ਦੋ ਸਾਈਨਰ ਬਣ ਕਿ ਹਰ ਵਾਰੀ ਕੋਈ ਆਮਿਓ ਨਹੀਂ ਬਿਲਕੁਲ ਬਜਟ 10 ਕਰੋੜ ਦਿੱਤਾ ਹੈ 10 ਕਰੋੜ ਰੁਪਇਆ ਇਸ ਵਾਰ ਪਹਿਲੀ ਵਾਰੀ ਰਿਮਾਰਕ ਹੋਇਆ ਨੰਗਲ ਲਈ ਨੰਗਲ ਵਾਸਤੇ ਟੂਰਿਜ਼ਮ ਵਾਸਤੇ ਇਹਨਾਂ ਦੇ ਅੱچھے ਅੱਛੇ ਹੁਣ ਸਰਕਾਰ ਦੇ ਵੀ ਚਾਏ ਜਿਵੇਂ ਆ ਕਿਸਾਨ ਹਵੇਲੀ ਆਨੰਦਪੁਰ ਸਾਹਿਬ ਠੀਕ ਹੈ ਨਾ ਬਹੁਤ ਸ਼ਾਨਦਾਰ ਬਣੀ ਹੋਈ ਹੈ ਕਿਸਾਨ ਹਵੇਲੀ ਸਰਕਾਰ ਮੰਡੀ ਬੋਰਡ ਦੀ ਹੈ ਉਹ ਉੱਥੇ ਉੱਥੇ ਆਨਲਾਈਨ ਕਰਤਾ ਸਿਸਟਮ ਜਿਹੜਾ ਮਰਜ਼ੀ ਬੁਕਿੰਗ ਕਰਾ ਲੇ ਕੋਈ ਮਨਾਲੀ ਨੂੰ ਜਾਂਦਾ ਜਾਂ ਕੋਈ ਤਕਸ਼ਰੀ ਕੇਸਗੜ੍ਹ ਸਾਹਿਬ ਮੱਥਾ ਟੇਕਣਾ ਆਉਂਦਾ ਉੱਥੇ ਰੋ ਉੱਥੋਂ ਸਾਰਾ ਕੁਝ ਮਤਲਬ ਆਨੰਦਪੁਰ ਸਾਹਿਬ ਫੇਰ ਆ ਗਿਆ ਨੰਗਲ ਉਨਾ ਜਾਣਾ ਹੈ ਇੱਧਰ ਨੂੰ ਜਾਣਾ ਹੈ ਉੱਪਰ ਧਾਰਮਿਕ ਟੂਰਿਜ਼ਮ ਬਹੁਤ ਹੈ ਇੱਧਰ ਤੇ ਅਸੀਂ ਇੱਥੇ ਪ੍ਰੋਪਰ ਤਰੀਕੇ ਨਾਲ ਰੈਸਟ ਹਾਊਸ ਵਧੀਆ ਜੋ ਵੀ ਟੂਰਿਜ਼ਮ ਦੀ ਗਲਾਸ ਬ੍ਰਿਜ ਦੀ ਵੀ ਤਿਆਰ ਕਰ ਰਹੇ ਜੋ ਵੀ ਜੋ ਵੀ ਇੱਕ ਮਤਲਬ ਸਾਨੂੰ ਇਹਨਾਂ ਦਾ ਪ੍ਰੈਜੈਂਟੇਸ਼ਨ ਮਿਲੂਗੀ ਅਸੀਂ 10 ਕਰੋੜ ਕਲੇ ਨਗਰ ਸ਼ਹਿਰ ਵਾਸਤੇ